ਦੋ ਦਿਨ ਸਹੁਰੇ ਜਾ ਕੇ ਨੀ ਰੰਗ ਤੇਰਾ ਬਦਲ ਗਿਆ, ਦੋ ਦਿਨ ਸਹੁਰੇ ਜਾ ਕੇ।
ਹਾਂਜੀ, welcome back ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ। ਆ ਪਿੱਛੇ ਦੇਖੋ ਕੱਪੜੇ ਟੰਗੇ ਅਸੀਂ, ਇੱਧਰ ਉਹ ਗੁੱਡੇ ਜਿਹੇ ਪਏ ਇਹਦੇ ਟੈਡੀ ਬੀਅਰ। ਤੇ ਹੁਣ ਇਹਨੇ ਜਾਣਾ ਅੱਜ ਆਪਣੇ ਪੇਕੇ, ਉਹਦੇ ਵਾਸਤੇ ਮੇਰੇ ਨਾਲ ਕਲੇਸ਼ ਕਰੀ ਜਾਂਦੀ ਹੈ ਵੀ ਮੈਨੂੰ ਛੱਡ ਕੇ ਆ, ਛੱਡ ਕੇ ਆ। ਮੈਂ ਕਿਹਾ ਆਪੇ ਚੱਲ ਜਾ, ਮੇਰੇ ਤੋਂ ਨਹੀਂ ਜਾਈਦਾ, ਮੈਂ ਸੌਣਾ, ਮੈਨੂੰ ਨੀਂਦ ਪੂਰੀ ਪਿਆਰੀ ਆ ਆਪਦੀ, ਮੈਂ ਸੌਣਾ। ਮੈਨੂੰ ਸੌਣ ਨਹੀਂ ਦਿੰਦੀ ਇਹ। ਇਹ ਔਰਤ ਮੈਨੂੰ ਸੌਣ ਨਹੀਂ ਦਿੰਦੀ, ਇਹ ਔਰਤ ਮੈਨੂੰ ਸੌਣ ਨਹੀਂ ਦਿੰਦੀ। ਤੇ ਹੁਣ ਇਹਨੂੰ ਛੱਡ ਕੇ ਆਉਣਾ ਹੀ ਪੈਣਾ ਮੈਨੂੰ। ਛੱਡ ਕੇ ਆਉਣਾ ਗਾ, ਫਿਰ ਆ ਕੇ ਮੈਂ ਇਕੱਲਾ ਸੌਂ ਆ ਕੇ।
ਐਵੇਂ ਛੱਡ ਕੇ ਆਉਣਾ ਮੈਂ?
ਹਾਂ ਤੇ
ਮੈਂ ਵੀ ਨਾਲ ਹੀ ਆਉਂਗੀ।
ਨਾਲ ਐਵੇਂ ਆਏ, ਛੱਡ ਕੇ ਆਇਆ ਮੈਂ।
ਅੱਛਾ।
ਹਾਂ। ਤੇ ਚੱਲੀਏ, ਹੋ ਗਈ ਤਿਆਰ?
ਯਾ।
ਹਾਂ, ਹੈਂ?
ਯਾ।
ਤਿਆਰ ਹੋਣ ਤੇ ਮਿੰਟ ਹੀ ਲਾਏ ਜੇ ਪੇਕੇ ਜਾਣਾ ਹੁੰਦਾ ਹਨਾ।
ਯਾ।
ਇਹ ਆਓ ਜੀ, ਆਪਾਂ ਪਹੁੰਚਣ ਵਾਲੇ ਆ ਇਹਨਾਂ ਦੇ ਪੇਕਿਆਂ ਦੇ ਘਰ। ਪੇਕੇ ਬਣਾਏ ਇੱਥੇ ਇਹਨੇ ਆਪਣੇ।
ਅਸੀਂ ਤੁਰ ਕੇ ਆਏ ਸੀਗੇ ਅੱਜ ਤੇ 12:45 ਤੁਰੇ ਸੀ ਅਸੀਂ ਤੇ 2 ਵਜੇ ਪੂਰਾ 1 ਘੰਟਾ ਲੱਗ ਗਿਆ।
ਤੇ 2 ਵੱਜਣ ਵਾਲੇ ਆ, ਇੱਕ ਘੰਟਾ ਤੁਰ ਕੇ ਆਏ ਆ ਅਸੀਂ ਅੱਜ, ਵੱਡੀ ਸੈਰ ਸਪਾਟੇ ਕਰਨ ਵਾਲੀ।
ਮੈਂ ਥੱਕ ਗਈ ਹਾਂ ਸੱਚੀ।
ਥੱਕ ਗਈ ਆ। ਆਓ ਆ ਗਿਆ ਘਰ ਆ ਬਾਰੀ ਵਾਲਾ। ਤੇ ਬਾਹਰ ਚ ਹੀ ਖੜੇ ਆ ਮੈਨੂੰ ਤਾਂ ਲੱਗਦਾ ਇੱਕ ਦੋ ਜਣੇ ਘਰ ਦੇ ਮੈਂਬਰ। ਮੈਂ ਹੁਣ ਹੈਲੋ ਹਾਈ ਕਰਨਗੇ ਇੱਕ ਦੂਜੇ ਨੂੰ। ਕਰੋਗੇ? ਕਹਿਣਾਗੇ ਬੋਲ ਹੀ ਨਿਕਲਦਾ।
ਨਿਕਲਣਾ ਕੀ, ਮਸਾਂ ਤੇ ਮੈਂ ਪਹੁੰਚੀ ਹਾਂ ਮਾਰ ਮਾਰ ਕੇ।
ਰਾਹ 'ਚ ਸਟੇ ਕਰਨੀ ਪੈਂਦੀ ਹੈ ਤਾਂ।
ਸਾਈਕਲ ਲੈ ਰੇ ਜਾਂਦੇ ਤੇ ਮੈਂ ਤਾਂ ਬੈਠ ਬੈਠ ਆਈ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਠੀਕ ਆ,
ਆ ਜਾ।
ਚਲੋ।
ਆਪਾਂ ਪਹੁੰਚ ਗਏ ਤੇ ਹੁਣ ਇਹਦੇ ਚ ਰੱਖ ਦੇ। ਤੇ ਹੁਣ ਚਾਹ ਆਪਾਂ ਨੂੰ ਮਿਲ ਗਈ ਆ। ਪਹਿਲਾਂ ਕੋਲਡ ਡਰਿੰਕ ਪੀਤੀ ਸੀ। ਖਾਤੇਦਾਰੀ ਕਰ ਰਹੀ ਹੈ ਕਮਲ। ਤੇਰਾ ਤਾਂ ਮੈਂ ਸਾਰਿਆਂ ਨਾਲੋਂ ਪਹਿਲਾਂ ਬਣਾਉਂਗੀ। ਆਟਾ ਦੇਖੋ, ਆਟਾ ਗੁੰਨਣ ਦਾ ਕੋਈ ਸਟਾਈਲ ਹੈ, ਬੈਠਣ ਵਾਸਤੇ ਹੁੰਦਾ ਹੈ। ਤੇ ਹੁਣ ਆਪਾਂ ਪੀ ਰਹੇ ਹਾਂ ਚਾਹ, ਬਾਅਦ ਚੋਂ ਆਪਾਂ ਤੁਹਾਨੂੰ ਸਾਰਾ ਘਰ ਦਿਖਾਵਾਂਗੇ। ਬੜਾ ਚੇਂਜ ਕਰਤਾ ਇਹਨਾਂ ਨੇ, ਸੋਹਣਾ ਬਣਾ ਲਿਆ ਸਾਡੇ ਪਿੱਛੋਂ ਜਾਣ ਤੋਂ ਘਰ। ਖਰਚਾ ਥੋੜਾ ਜਿਹਾ ਘੱਟ ਕਰਿਆ ਕਰੋ ਤੁਸੀਂ।
ਹੁਣ ਕਰਨਾ ਹੀ ਪੈਣਾ ਘੱਟ ਹੀ, ਬੇਰੁਜ਼ਗਾਰ ਹੋਏ ਪਏ ਆ।
ਜ਼ਿਆਦਾ ਪੈਸੇ ਲਾ ਰਹੇ ਹੋ ਤੁਸੀਂ ਘਰ ਤੇ। ਹੁਣ ਅਸੀਂ ਖਾ ਰਹੇ ਹਾਂ ਪੂੜੀਆਂ।
ਹੁਣ ਓਵਰਡਰਾਫਟ ਐ ਆ ਜਾਂਦਾ।
ਕਿੱਦਾਂ ਮੰਗਾਉਂਦੇ?
ਪੂੜੀਆਂ ਬਣਾਈਆਂ ਸੀ। ਉਧਰ ਉਹਨਾਂ ਬੰਦਿਆਂ ਨੇ ਖਾ ਲਈਆਂ, ਉਹ ਬੈਠੇ ਨੇ ਗੱਲਾਂ ਬਾਤਾਂ ਕਰ ਰਹੇ ਨੇ ਤੇ ਆਪਾਂ ਹੁਣ ਖਾ ਰਹੇ ਹਾਂ।
ਉਹ ਕਾਰਡ ਦੇ ਥੱਲੇ ਆਈ ਜਾਂਦਾ। ਹੁਣ ਜੇ ਉੱਤਲਾ ਮੈਂ ਮਾਈਨਸ ਉਂਗਲੀ ਹਟ ਜੂਗੇ ਨਾ ਸਾਰੇ, ਫਿਰ ਖਾਤਾ ਮਾਈਨਸ ਚ ਹੋਣ ਲੱਗ ਪੈਂਦਾ ਤੇ ਇਧਰ ਓਵਰਡਰਾਫਟ ਪੈਸੇ ਉੱਡਣ ਲੱਗ ਪੈਂਦੇ ਆ।
ਕਿੱਦਾਂ ਲੱਗੀਆਂ ਫਿਰ?
ਜੇ ਹੁਣ ਮੈਂ ਸੈਂਡ ਕਰਨੇ ਆ, ਜਿਵੇਂ ਮੈਂ ਕਰਨਾ ਕਿਸੇ ਨੂੰ
ਵਧੀਆ ਸੀ, ਬਹੁਤ ਵਧੀਆ।
ਸਵਾਦ ਸੀ ਨਾ?
500 ਆ ਨਾ,
ਬਹੁਤ ਜ਼ਿਆਦਾ ਟੇਸਟੀ ਸੀ ਤੇ ਮੈਨੂੰ ਆਹ ਸਬਜ਼ੀ ਵੀ ਜ਼ਿਆਦਾ ਟੇਸਟੀ ਲੱਗੀ, ਇਸ ਲਈ ਮੈਂ ਅਲੱਗ ਤੋਂ ਹੁਣ ਖਾ ਰਹੀ ਹਾਂ।
ਕਿੱਥੋਂ ਚੱਕੇ ਸੀ ਆਪਾਂ?
ਤੇ ਬਾਕੀ ਇੱਕ ਬੰਦੇ ਦਾ ਕੱਲ ਬਰਥਡੇ ਸੀ, ਉਹਨਾਂ ਨੇ ਸਾਨੂੰ ਨਹੀਂ ਸੈਲੀਬ੍ਰੇਟ ਕੀਤਾ।
ਆਹੋ, ਬੈਂਕ ਇੱਥੋਂ ਕਿੱਥੋਂ ਆਪਸ਼ਨ ਆਈ ਸੀ?
ਚਲੋ ਉਹਨਾਂ ਦੀ ਮਰਜ਼ੀ, ਆਪਾਂ ਕੀ ਲੈਣਾ ਕਿਸੇ ਤੋਂ। ਤੇ ਆ ਇਹਨਾਂ ਨੇ ਸੋਫੇ ਵਗੈਰਾ ਲਿਆਂਦੇ ਆ ਨਵੇਂ, ਬਾਅਦ ਚੋਂ ਦਿਖਾਉਣੀ ਆ ਮੈਂ ਘਰ। ਜੰਮੇ ਸੱਸ ਮੇਰੀ ਨੇ ਮੁੰਡੇ ਜੰਮੇ,
ਜੰਮ ਲਾ ਲੈ ਢੇਰੀ, ਨੇ ਵਿਕਨੇ ਲੈ ਜਾ ਬੀਕਾਨੇਰ,
ਤੇ ਵਿਕਨੇ ਲੈ ਜਾ ਬੀਕਾਨੇਰ।
ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਕੰਨਾਂ ਚ ਕਾਣਾ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ,
ਇੱਕ ਅੰਨਾ ਇੱਕ ਕਾਣਾ, ਕਹਿੰਦੇ ਕੌਡੀ ਖੇਡਣ ਜਾਣਾ ਨੀ,
ਕਹਿੰਦੇ ਕੌਡੀ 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 ਖੇਡਣ ਜਾਣਾ ਨੀ, ਕਹਿੰਦੇ
ਤਾੜੀ ਹੋ ਗਈ, ਤਾੜੀ ਹੋ ਗਈ। ਤਾੜੀ ਘੱਟ।
ਤੂੰ ਵਿੱਚੇ ਦਾ ਤਾੜੀ ਹੋਣੀ, ਤਾੜੀ ਤੇ ਐਂ ਤੇ ਵਿੱਚ ਵੀਡੀਓ ਆ ਜਾਂਦੀ ਹੈ।
ਨਹੀਂ, ਦੁਬਾਰਾ
ਕੋਈ ਸਾਰੇ ਮਾਂ ਵਰਗੇ ਪਿਓ। ਸੱਸ ਮੇਰੀ ਨੇ ਮੁੰਡੇ ਜੰਮੇ ਜੰਮੇ।
ਯਾਰ, ਜਦੋਂ ਬੋਲੀ ਪਾਉਣੀ
ਬੇੜਾ ਗਰਕ ਕਰਦਾ ਕਰ ਵੀਡੀਓ ਦਾ ਤੂੰ ਜਮਾਂ।
ਸੱਸ ਮੇਰੀ ਨੇ ਜੂੜਾ ਕੀਤਾ, ਅੱਡੀ ਮਾਰ ਕੇ ਟਾਂਗੇ, ਉਤੇ ਲੰਮੀਆਂ ਲੱਟਾਂ ਲਾਵਾਂਗੇ, ਫਿਰ ਗਈਆਂ ਮੋਟਰਾਂ ਪੀ ਪੀ ਪੀ, ਫਿਰ ਗਈਆਂ ਮੋਟਰਾਂ ਪਾ ਪਾ ਪਾ, ਫਿਰ ਗਈਆਂ ਮੋਟਰਾਂ ਪੀ ਪੀ ਪੀ, ਗਈਆਂ ਮੋਟਰਾਂ ਪਾ ਪਾ ਪਾ।
ਬੋਲੀ ਉਹਨੇ ਵੇਖ ਕੇ ਹਟੇ ਤੁਸੀਂ ਪਾਈ ਜਾਂਦੇ।
ਆਹੀ ਜੱਟੀਆਂ ਪੰਜਾਬ ਦੇ ਵਿੱਚ।
ਹੁਣੇ ਅਸੀਂ YouTube ਤੇ ਇੱਥੇ ਵੇਖਿਆ ਕਿ ਤੁਸੀਂ ਵੀ ਵੇਖ ਕੇ ਕੋਈ
ਨਹੀਂ ਵੇਖ ਕੇ ਕੋਈ ਵੀ ਸਾਡੇ ਕੀ ਹੈ।
ਖੜ ਜਾਓ ਫਿਰ, ਮੈਨੂੰ ਬਿਨਾਂ ਦੇਖੇ ਪਾਉਣੀ ਪੈਣੀ ਹੈ।
ਪੜ ਤੂੰ ਪਾਉਣ ਗਿਆ।
ਕਿੱਥੇ ਆਵੇ?
ਨੱਚਿਆ ਤਾਂ ਨਹੀਂ ਤੁਹਾਡੇ ਕੋਈ।
ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ ਜੱਟ ਹੈਗਾ, ਨੱਚ ਨੱਚ ਧਰਤੀ ਹਿਲਾਉਣਗੀਆਂ ਨੀ, ਅੱਜ ਗਿੱਧੇ ਵਿੱਚ ਪੜ
ਪੜ
ਮੈਂ ਧਮਕ ਜਲੰਧਰ ਪੈਂਦੀ ਬੋਲੀ।
ਮੈਂ ਜੱਟੀ ਪੰਜਾਬ ਦੀ।
ਮੈਂ ਪਾਵਾਂ ਫਿਰ ਉਹ ਜੋ ਬੰਦੇ ਵਿਆਹ ਦਾ ਕੋਈ, ਮਤਲਬ ਕਿ ਉਹ ਕਹਾਂ।
ਕਿੰਨੀ ਨਾ ਕਰੀਏ ਆਪੋਜ਼ਿਟ ਜਿਹੜਾ ਇੱਕ ਦੂਜੇ ਨੂੰ ਬੋਲਦੇ ਟੱਪੇ।
ਨਹੀਂ ਨਹੀਂ, ਜੋ ਬੰਦੇ ਉਹ ਜਿਹੜੀ ਉਹ ਹੁੰਦੀਆਂ ਘੋੜੀਆਂ
ਬੋਲਦੇ ਬਸ ਏਦਾਂ ਪਾਈ ਜਾ।
ਟੱਪੇ ਇੱਕ ਦੂਜੇ ਨੂੰ ਸੁਣਾਉਂਦੇ।
ਆਪੋਜ਼ਿਟ ਆਹੋ, ਇੱਕ ਦੂਜੇ ਨੂੰ ਸੁਣਾਉਣਾ।
ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਢੇਰੀ।
ਬੱਲੇ ਬੱਲੇ ਬੱਲੇ।
ਖੜ ਜਾ, ਵੀਡੀਓ Start ਹੋ ਲੈਣ।
ਬੱਲੇ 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 ਬੱਲੇ।
ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਢੇਰੀ। ਤੂੰ ਸਾਰੀ ਰਾਤ ਨੱਚਦੀ ਰਹੀ, ਮੈਂ ਬੋਲੀਆਂ ਦੀ ਲਿਆ ਦੂੰ ਢੇਰੀ। ਤੂੰ ਸਾਰੀ ਰਾਤ ਨੱਚਦੀ ਰਹੀ। ਹੁਣ ਫੇਰ ਤੇ ਪਾਉਣਾ ਭੁੱਲ ਗਿਆ ਮੈਂ।
ਸਾਡੀ ਬੋਲੀ ਤੇ
ਨਹੀਂ ਨਹੀਂ, ਜਿਵੇਂ ਦੇਖੋ, ਉਹਦੇ ਜਿਵੇਂ ਚੱਲ ਜੋ ਬੰਦਾ ਜਾਂ Prabhjot ਕਿਸੇ ਦੇ ਜੱਸ ਦਾ ਨਾਂ ਲੈ ਦੇ ਗਏ ਵੀ ਉਹਦਾ ਰੱਖਿਆ ਸੀ ਵਿਆਹ
ਬਹੁਤ ਵਧੀਆ ਹੈ, ਮੈਂ
ਨਹੀਂ, ਜੋ
ਤੇ ਉਹਦੇ ਮੰਮੀ ਡੈਡੀ ਲੈਣ ਗਏ ਸੂਟ, ਉਹ ਬਣਾਏ, ਉਹ ਕਰੀਏ ਆਪਾਂ। ਤੁਹਾਨੂੰ ਆਉਂਦਾ?
ਪੂਰਾ ਨਹੀਂ ਆਉਂਦਾ, ਬਸ ਏਦਾਂ ਪੁੱਛਦੇ ਹੁੰਦੇ।
ਚੱਲ ਆਇਆ, ਆਪਾਂ ਕਰਦੇ ਹਾਂ। ਆਇਆ ਸੰਦੀਪ ਨੇ, ਪਰ ਵਲੌਗ 'ਚ ਬਣਾਉਣਾ ਵਾ।
ਬੰਦ ਕਰ ਦੇ।
ਨਹੀਂ ਬਣਾਉਂਦੇ।
ਕੌਣ ਤੂੰ?
ਬਿਠਾਉਣਾ ਚਾਹੀਦਾ।
ਅਮਨ ਨੂੰ ਲੱਗ ਜਾਣਗੀਆਂ।
ਆਹ ਦੇਖ ਜੱਸ ਭਾਈ।
ਨਹੀਂ, ਬਲੌਗ ਰਹਿਣ ਦੋ, ਵੀਡੀਓ ਸਿੰਪਲ ਬਣਾ।
ਤੁਸੀਂ ਵੀ ਪਾ ਦਿਓ ਇੱਕ।
ਚੱਲ ਰਹਿਣ ਦੋ ਫਿਰ।
ਮਾਝੇ ਦੀ ਬੋਲੀ ਉਹ ਕਿਵੇਂ ਸੀ?
ਨੱਚਦੇ ਤੇ ਨਹੀਂ ਪਾਵਾਂਗੇ।
ਮਾਝੇ ਦੇ ਜੱਟ ਬੁਰੇ ਬੁਣੀ ਦੇ।
ਬੋਲੀ ਪਾਉਣ ਲੱਗਾ ਹੁਣ, ਚਲੋ।
ਉਹ ਸਹੁਰੇ ਸਹੁਰੇ ਨਾ ਕਰਿਆ ਕਰਨੀ, ਵੇਖ ਸਹੁਰੇ ਘਰ ਜਾ ਕੇ। ਨੀ ਪਹਿਲਾਂ ਦਿੰਦੇ ਖੰਡ ਦੀਆਂ ਚਾਹਾਂ, ਫੇਰ ਦਿੰਦੇ ਗੁੜ ਪਾ ਕੇ। ਨੀ ਰੰਗ ਤੇਰਾ ਬਦਲ ਗਿਆ ਦੋ ਦਿਨ ਸਹੁਰੇ ਜਾ ਕੇ, ਨੀ ਰੰਗ ਤੇਰਾ ਬਦਲ ਗਿਆ ਦੋ ਦਿਨ ਸਹੁਰੇ ਜਾ ਕੇ।
ਨਹੀਂ ਬਾਪੂ ਤੇ ਬਾਪੂ ਕਿਆ ਕਰਨਾ ਬੋਲੀ।
ਚੱਲ ਚੱਲ।
ਕੱਚ ਦੀ ਗਲਾਸੀ ਵਿੱਚ ਕੁੱਕੜੀ ਬੋਲਦੀ।
ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਮੇਖਾਂ।
ਚੱਲ ਵੇਖੀ ਹੁਣ।
ਚੱਲ ਚੱਲ, ਬੋਲੀ ਪਾ।
ਸੋਨੇ ਦੀਆਂ ਮੇਖਾਂ।
ਬਾਣੇ ਵਿੱਚ ਸਿਪਾਹੀ ਤੈਨੂੰ ਨੱਚ
ਕੁੱਟਦੇ ਨੂੰ ਵੇਖਾਂ।
ਉਹ ਸਿਪਾਹੀ ਕੁੱਟਦੇ ਆ, ਕੁੱਟਦੇ ਮੇਰੇ ਨਾਲ।
ਮੈਂ ਪੂਤਨਾ ਡਿੱਗੀ ਮੋਟਰਸਾਈਕਲ ਤੋਂ ਤੜਾਇਆ ਸੀ ਮੈਂ ਚੂਕਣਾ।
ਕੱਚ ਦੀ ਗਲਾਸੀ ਵਿੱਚ ਸੋਨੇ ਦੀਆਂ ਮੇਖਾਂ, ਬਣ ਵੇ ਸਿਪਾਹੀ ਤੈਨੂੰ ਕੁੱਟਦੇ ਨੂੰ ਵੇਖਾਂ, ਬਣ ਵੇ।
ਬਸ।
ਮੈਨੂੰ ਖਤਮ ਨਹੀਂ ਹੁੰਦੀ ਗੱਲ।
ਤੇ ਤੂੰ ਹੀ ਇਹ ਹੋ ਬੋਲੀ ਬੋਲੀ।
ਖੜ ਜਾ, ਮੈਨੂੰ ਯਾਦ ਤਾਂ।
ਮੈਂ ਪਹਿਲੀ
ਛੜਾ ਛੜਾ ਨਾ ਕਰਨੀ ਕੁੜੀਏ, ਵੇਖ ਛੜੇ ਨਾਲ ਲਾ ਕੇ।
ਬੱਲੇ ਬੱਲੇ ਬੱਲੇ।
ਨੀ ਛੜਾ ਤਾਂ ਤੇਰੇ ਭਾਂਡੇ ਮਾਂਜੂ, ਛੜਾ ਤਾਂ ਮਾਰੇ ਭਾਂਡੇ।
ਸਾਰਾ ਤੁਹਾਡੇ ਭਾਂਡੇ।
ਮੈਂ ਬੋਲ ਦੇਣਾ ਐ ਰੱਖੂ ਚਮਕਾ ਕੇ ਬੋਲ।
ਚੱਲ ਨਾ ਦੁਬਾਰਾ ਪਾ, ਦੁਬਾਰਾ।
ਦੁਬਾਰਾ ਪਾਉਣਾ, ਖੜ ਜਾ, ਮੈਨੂੰ ਮੜੀ ਨਿਗਾਹ ਮਾਰ।
ਮੈਂ ਪਾ ਲੈਣਾ, ਇੱਧਰ ਦੇ ਦੇ ਫੋਨ।
ਚੱਲ ਫਿਰ ਪਾ।
ਇੱਥੇ ਆ ਫਿਰ, ਇੱਥੇ ਆ।
ਉਹ ਨਹੀਂ, ਮੈਂ
ਇੱਥੇ ਆ।
ਛੜਾ ਛੜਾ ਨਾ ਕਰਿਆ ਕਰਨੀ, ਵੇਖ ਛੜੇ ਨਾਲ ਲਾ ਕੇ। ਛੜਾ ਤਾਂ ਤੇਰਾ ਮਾਂਜੂ ਭਾਂਡੇ।
ਬਸ ਰਹਿਣ ਦੇ।
ਡੰਡ ਲਾ ਦੀ ਫਿਰ ਦੁਬਾਰਾ।
ਉਹ ਦੇਖੋ ਕਿੱਥੇ ਚੱਲ ਗਿਆ।
ਦਸ ਪਾਉਣ ਲੱਗਾ ਹੁਣ।
ਮੇਰੀ ਗੱਲ ਸੁਣ, ਤੁਹਾਨੂੰ ਮੈਂ ਸਮਝਾ ਦਿੰਦਾ, ਜਿਵੇਂ ਮੈਂ ਦੋ ਲਾਈਨਾਂ ਬੋਲਣੀਆਂ ਤੂੰ ਕਹਿਣਾ ਬੱਲੇ।
ਅਸੀਂ ਮਗਰ ਚੱਕਾਂਗੇ।
ਬੋਲੀਆਂ ਸਮਝਾ।
ਚੱਲ ਠੀਕ ਹੈ, ਚੱਲ ਠੀਕ ਹੈ।
ਹੂੰ।
ਛੜਾ ਛੜਾ ਨਾ ਕਰਿਆ ਕਰਨੀ ਕੁੜੀਏ, ਵੇਖ ਛੜੇ ਨਾਲ ਲਾ ਕੇ।
ਬੱਲੇ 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 ਬੱਲੇ।
ਨੀ ਛੜੇ ਤਾਂ ਤੇਰਾ ਭਾਂਡੇ ਮਾਂਜੂ, ਛੜਾ ਤਾਂ ਤੇਰੇ ਭਾਂਡੇ ਮਾਂਜੂ, ਰੱਖ ਦੂ ਐ ਚਮਕਾ ਕੇ।
ਵਾਹ ਬਈ ਵਾਹ।
ਨੀ ਦਾਲ ਰਿੰਨ ਕੇ ਰਗੜ।
ਦਾਲ ਰਹਿਣ ਕੇ ਦਊਗਾ ਪੂਰੀ।
ਲਾ ਦੀ ਜੱਫਾ ਫਿਰ ਰਹਿਣ ਦੇ।
ਮੈਂ ਉੱਥੇ ਬਹਿ ਕੇ ਪਾਊਂ। ਮੈਂ ਇੱਥੇ ਮੈਂ ਇੱਥੇ ਬਹਿ ਕੇ ਪਾਊਂ।
ਯਾਦ ਕਰਨ
ਬੋਲੀ ਭੁੱਲ ਜਾਂਦੇ ਆ।
ਚੱਲ ਪਾ ਫਿਰ, ਪਾ।
ਹੁਣ ਵੇਖੀ।
ਨਹੀਂ ਪਾ ਦਿੰਦੇ ਆ।
ਮੈਂ ਪਾ ਦਿੰਦਾ।
ਚੱਲ।
ਰੁਕ ਜਾ।
ਇੱਥੇ ਨਾਲ ਹੀ ਪਵਾ ਦੇ, ਇੱਥੇ ਲਿਆ ਸੀ ਵਿੱਚ।
ਨਹੀਂ, ਤੂੰ ਬੈਠੀ ਰਹਿ ਤੂੰ।
ਇਹ ਦੇਖ ਦੇਖ ਕੇ ਨਹੀਂ ਪੜੀ ਜਾਣੀ।
ਤੁਸੀਂ ਚੱਕਣੀਆਂ ਆ ਪਿੱਛੇ ਲੈਣਾ ਉਹ।
ਚੱਕਣਗੇ ਤਾਂ ਜੇ ਕਿ ਪੂਰਾ ਬੋਲੇਗਾ।
ਉਹਨਾਂ ਨਾ ਦੋ ਦੋ ਲੈਣਾ ਕਰਕੇ ਬੋਲਣੀਆਂ।
ਜਿਹੜਿਆ ਦੇ ਅੰਦਰ ਕੋਈ ਫਿਰ ਨਹੀਂ ਤੇਰੇ।
ਰੈਡੀ, 1 2 3 ਗੋ। ਛੜਾ ਛੜਾ ਨਾ ਕਰਿਆ ਕਰਨੀ ਕੁੜੀਏ, ਵੇਖ ਛੜੇ ਨਾਲ ਲਾ ਕੇ।
ਉਹ ਬੱਲੇ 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 ਬੱਲੇ।
ਨੀ ਛੜਾ ਤਾਂ ਤੇਰੇ ਭਾਂਡੇ ਮਾਂਜੂ, ਛੜਾ ਤਾਂ ਤੇਰੇ ਭਾਂਡੇ ਮਾਂਜੂ, ਰੱਖ ਦੂੰ ਐ ਚਮਕਾ ਕੇ।
ਬੱਲੇ ਬੱਲੇ ਬੱਲੇ।
ਨੀ ਦਾਲ ਰਿੰਨ ਕੇ ਰਗੜੂ ਚਟਨੀ, ਦਾਲ ਰਿੰਨ ਕੇ ਰਗੜੂ ਚਟਨੀ, ਦੋ ਮਿੱਠੀਆਂ ਰੋਟੀਆਂ ਲਾ ਕੇ, ਬਹਿ ਜਾ ਪੀੜੇ ਤੇ ਸੂਟ ਬਦਾਮੀ ਪਾ ਕੇ। ਨੀ ਬਹਿ ਜਾ ਪੀੜੇ ਤੇ।
ਵੀ ਬਹਿ ਜਾ।
ਸੂਟ ਬਦਾਮੀ।
ਪੀੜਾ ਸਾਲਿਆ ਤੈਨੂੰ ਨਹੀਂ ਪਤਾ।
ਮੈਂ ਕਿਤੇ ਰੇੜੇ ਤੇ ਕਹਿਣ ਲੱਗੀ।
ਨਹੀਂ, ਹੁਣ ਐਂਡ ਹੋ ਗਈ ਨਾ ਬੋਲੀ, ਵੇਖੋ।
ਪੀੜੇ ਦੇ ਕਿਹੜੇ ਤੇ?
ਪੀੜਾ।
ਮੁੰਦਰਾਂ 'ਚ ਕੀ ਦੱਸਦਾ?
ਮੁੰਦਰਾਂ ਚ ਦਿਸਦਾ ਡੈਸ਼।
ਮੁੰਦਰਾਂ 'ਚ ਤੇਰਾ ਮੂੰਹ ਦੱਸਦਾ। ਹਾਂ, ਨੀ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ ਤੇ ਮੁੰਦਰਾਂ 'ਚ ਤੇਰੀ ਤਸਵੀਰ ਨੀ।
ਸਾਰੇ ਗਾਣਾ ਏ।
ਤਸਵੀਰ ਨਹੀਂ।
ਕੱਟ ਕੇ ਲਾ। ਅੱਗੇ ਕੀ ਸਹੀ ਜੋਗੀਆਂ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ ਤੇ ਮੁੰਦਰਾਂ ਦੇ ਵਿੱਚ ਤੇਰਾ ਮੂੰਹ ਦਿਸਦਾ। ਨੀ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦੀ।
ਉੱਥੇ ਕੋ ਬੋਲ ਲੱਗ।
ਦਿਸਦੀ ਕਿਹੜਾ ਸੀ? ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ ਦੇ ਮੁੰਦਰਾਂ ਦੇ ਵਿੱਚ ਤੇਰੀ ਮੂੰਹ ਦਿਸਦੀ।
ਬੂਥੀ ਦਿਸਦੀ ਹੈ, ਬੂਥੀ ਦਿਸਦੀ ਹੈ ਮੈਂ ਜਿਹੜੇ
ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦੀ।
ਬਸ ਯਾਰ, ਮੈਂ ਸਨੈਪ ਚੈਟ ਪਾ ਕੇ ਵੇਖਾਂ ਅੱਜ ਕੀ ਹੁੰਦਾ ਸਨੈਪ।
ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਤੇਰੇ ਘਰ ਦਾ ਵੇ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਵੇ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ।
ਨੀ ਸਾਰੇ ਤਾਂ ਗਹਿਣੇ ਤੇਰੇ ਮਾਪਿਆਂ ਨੇ ਪਾਏ, ਨੀ ਸਾਰੇ ਤਾਂ ਗਹਿਣੇ ਤੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਮੇਰੇ ਘਰ ਦਾ ਨੀ, ਜਦੋਂ ਪਾਉਣੀਆਂ ਤੇ ਬਹਿ ਜਾ ਬਹਿ ਜਾ ਕਰਦਾ ਨੀ, ਜਦੋਂ ਪਾਉਣੀਆਂ ਤੇ ਬਹਿ ਜਾ ਬਹਿ ਜਾ ਕਰਦਾ ਨੀ।
ਪੁੱਤ ਜੱਟਾਂ ਦੇ ਮਰ ਜਾਣਗੇ ਲੜਕੇ।
ਘੁੰਮ ਤੂੰ ਸਟੈਲੋ ਬਣ ਕੇ, ਸਟੈਲੋ ਬਣ ਕੇ।
ਪੁੱਤ ਜੱਟਾਂ ਦੇ।
ਬੋਲੀ ਯਹੀ ਖਤਮ ਕਰ ਦਿੰਦਾ, ਟਿਊਨ ਨਹੀਂ ਜੁੜਦੀ ਅੱਗੇ।
ਕਿਉਂ ਨੀ ਨਾ ਜੜਦੀ ਸਾਡੀ।
ਕੀ ਖਾਧਾ?
ਪੀਜ਼ਾ।
ਨੱਚ ਟੱਪ ਕੇ ਬਹੁਤ ਡਬਲ ਪੀਜ਼ਾ ਖਾਧਾ ਸੀ, ਉਹ ਸਬੂਤ ਅਸੀਂ ਬਣਾਇਆ ਨਹੀਂ ਵਲੌਗ, ਯਾਦ ਭੁੱਲ ਗਏ ਸੀ।
ਮੈਂ ਆਪਦੇ ਪੈਸੇ ਆਪਦੇ ਘਰੇ ਪਾਇਆ ਕਰਨੇ, ਤੂੰ ਆਪਦੇ ਪੈਸੇ ਆਪਦੇ ਘਰੇ। ਫਿਰ ਤਾਂ ਹੀ ਨਹੀਂ ਨਾ ਜਾ ਸਕਦੀ।
ਤੇ ਫਿਰ ਇਹ ਤੇਰਾ ਫਿਰ ਲੜਾਈ ਹੋ ਗਈ ਸੀ ਨਾ, ਪਤਾ ਨਹੀਂ ਕੀ ਹੋਇਆ ਸੀ, ਜਦੋਂ ਦਾ ਉਹ ਘਰ ਛੱਡਿਆ ਨਾ, ਸਾਡੀ ਲੜਾਈ ਬਹੁਤ ਜ਼ਿਆਦਾ ਹੁੰਦੀ ਆ।
ਹੋਰ।
ਹਨਾ?
ਪੀਜੇ ਪਜਾਂਦੀ ਮੈਨੂੰ ਚਾਰ ਪੀਸ ਚਾਹੀਦੇ ਤੇ ਮੈਂ ਇਹ ਤਿੰਨ ਤਿੰਨ ਹੀ ਆ, ਜਦੋਂ ਆਉਣੇ ਹੀ ਤਿੰਨ ਤਿੰਨ ਤੇ ਚੌਥਾ ਕਿਵੇਂ ਮਿਲ ਜੇ ਹੁਣ ਦਾ ਇੱਥੋਂ ਰੱਟਾ।
ਉਹਨੇ ਤਾਂ ਇੱਕ ਵੀ ਨਹੀਂ ਖਾਧਾ, ਝੂਠ ਨਾ ਬੋਲ।
ਫਿਰ ਉਹ ਗੁੱਸੇ ਹੋ ਗਈ ਨਾ, ਤਾਂ ਨਹੀਂ ਖਾਦਾ।
ਹੁਣ ਇਹ ਦੱਸੋ ਵੀ ਰੋਟੀ ਖਾਣੀ ਹੈ?
ਦੱਸ, ਤੂੰ ਆਪਦੀ ਇਕੱਲੇ ਦੀ ਚਾਹ ਲਿਆਂਦੀ ਆ?
ਪਾਣੀ ਆ।
ਮੁੱਦੇ ਤੇ ਆਓ, ਮੁੱਦੇ ਤੇ ਆਓ, ਦੱਸੋ ਰੋਟੀ ਖਾਣੀ ਹੈ?